ਸਤਿਨਾਮ ਵਾਹਿਗੁਰੂ ਜੀ। ਆਸਾ ਦੀ ਵਾਰ (ਕਥਾ)। ਅਸਰਾਜ ਸਾਰੰਗ ਨਾਮ ਦੇ ਰਾਜੇ ਦਾ ਪੁੱਤਰ ਸੀ। ਸਾਰੰਗ ਨੇ ਬੁਢੇਪੇ ਵਿੱਚ ਇੱਕ ਹੋਰ ਵਿਆਹ ਕਰ ਲਿਆ। ਨਵੀਂ ਰਾਣੀ ਆਪਣੇ ਮਤਰੇਏ ਪੁੱਤਰ ਅਸਰਾਜ 'ਤੇ ਰੀਝ ਪਈ, ਪਰ ਅਸਰਾਜ ਨਾ ਮੰਨਿਆ। ਰਾਣੀ ਨੇ ਉਲਟਾ ਰਾਜੇ ਪਾਸ ਦੂਸ਼ਣ ਲਾ ਕੇ ਸ਼ਿਕਾਇਤ ਕੀਤੀ। ਰਾਜੇ ਨੇ ਗੁੱਸੇ ਵਿੱਚ ਆ ਕੇ ਪੁੱਤਰ ਨੂੰ ਮਾਰਨ ਦਾ ਫ਼ੁਰਮਾਨ ਕਰ ਦਿੱਤਾ। ਰਾਜੇ ਦਾ ਸਿਆਣਾ ਵਜ਼ੀਰ ਸਭ ਜਾਣਦਾ ਸੀ। ਇਸ ਕਰਕੇ ਉਸ ਨੇ ਅਸਰਾਜ ਨੂੰ ਮਾਰਨ ਦੀ ਥਾਂ ਇੱਕ ਹੱਥ ਕੱਟ ਕੇ ਉਸ ਨੂੰ ਜੰਗਲ ਵਿੱਚ ਇੱਕ ਖੂਹ 'ਤੇ ਛੱਡ ਦਿੱਤਾ। ਉੱਥੋਂ ਦੀ ਵਣਜਾਰਿਆਂ ਦਾ ਇੱਕ ਕਾਫ਼ਲਾ ਲੰਘਿਆ। ਉਹਨਾਂ ਵਿੱਚੋਂ ਇੱਕ ਵਣਜਾਰੇ ਨੇ ਅਸਰਾਜ ਨੂੰ ਆਪਣੇ ਨਾਲ ਲਿਆ ਅਤੇ ਇੱਕ ਧੋਬੀ ਦੇ ਪਾਸ ਵੇਚ ਦਿੱਤਾ। ਅਸਰਾਜ ਧੋਬੀ ਦੇ ਘਰ ਰਹਿ ਕੇ ਸੇਵਾ ਕਰਨ ਲੱਗਾ। ਸਮਾਂ ਪਾ ਕੇ ਉਸ ਦੇਸ਼ ਦਾ ਰਾਜਾ ਬੇ-ਔਲਾਦ ਹੀ ਮਰ ਗਿਆ। ਵਜ਼ੀਰਾਂ ਨੇ ਆਪੋ ਵਿੱਚ ਫ਼ੈਸਲਾ ਕੀਤਾ ਕਿ ਸਵੇਰੇ ਜਿਹੜਾ ਮਨੁੱਖ ਸਭ ਤੋਂ ਪਹਿਲਾਂ ਸ਼ਹਿਰ ਦਾ ਦਰਵਾਜ਼ਾ ਖੜਕਾਏ, ਉਸ ਨੂੰ ਰਾਜ ਦੇ ਦਿੱਤਾ ਜਾਏ। ਇੱਧਰ ਰਾਤ ਨੂੰ ਧੋਬੀ ਦਾ ਬਲਦ ਖੁੱਲ੍ਹ ਗਿਆ ਅਤੇ ਅਸਰਾਜ ਭਾਲਦਾ ਹੋਇਆ ਸ਼ਹਿਰ ਦੇ ਦਰਵਾਜ਼ੇ 'ਤੇ ਜਾ ਪੁੱਜਾ। ਇਸ ਤਰ੍ਹਾਂ ਉਹ ਰਾਜਾ ਬਣ ਗਿਆ। ਰਾਜੇ ਦਾ ਪੁੱਤਰ ਹੋਣ ਕਰਕੇ ਉਸ ਨੇ ਰਾਜ-ਪ੍ਰਬੰਧ ਚੰਗੀ ਤਰ੍ਹਾਂ ਚਲਾਇਆ। ਇੱਕ ਵਾਰ ਸਾਰੇ ਰਾਜਾਂ ਵਿੱਚ ਕਾਲ ਪੈ ਗਿਆ। ਉਸ ਦੇ ਪਿਤਾ ਦੇ ਰਾਜ ਦਾ ਵਜ਼ੀਰ ਵੀ ਅਸਰਾਜ ਦੇ ਰਾਜ ਵਿੱਚ ਅਨਾਜ ਖ਼ਰੀਦਣ ਆ ਪੁੱਜਾ, ਜਿਸ ਨੂੰ ਅਸਰਾਜ ਨੇ ਪਛਾਣ ਲਿਆ। ਅਸਰਾਜ ਨੇ ਵਜ਼ੀਰ ਦੀ ਖ਼ੂਬ ਸੇਵਾ ਕੀਤੀ। ਵਜ਼ੀਰ ਨੇ ਸਾਰਾ ਬਿਰਤਾਂਤ ਰਾਜੇ ਨੂੰ ਦੱਸਿਆ। ਇਸ ਤਰ੍ਹਾਂ ਰਾਜੇ ਨੇ ਆਪਣੇ ਪੁੱਤਰ ਨੂੰ ਆਪਣਾ ਰਾਜ ਵੀ ਸੌਂਪ ਦਿੱਤਾ। ਢਾਡੀਆਂ ਨੇ ਇਹ ਸਾਰਾ ਬਿਰਤਾਂਤ ਵਾਰ ਵਿੱਚ ਜੋੜ ਕੇ ਰਾਜਾ ਦੇ ਦਰਬਾਰ ਵਿੱਚ ਗਾਇਆ ਤੇ ਇਨਾਮ ਹਾਸਲ ਕੀਤੇ। ਸਤਿਗੁਰੂ ਜੀ ਨੇ ਆਸਾ ਦੀ ਵਾਰ ਵੀ ਇਸੇ ਵਾਰ ਦੀ ਸੁਰ ਉੱਤੇ ਗਾਉਣ ਦੀ ਆਗਿਆ ਕੀਤੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।